ਅੱਜ ਮੋਹਾਲੀ ਦੀ CHANDIGARH UNIVERCITY ਵਿੱਚ ਇੱਕ ਵਿਦਿਆਰਥੀ ਨੇ ਕੱਲ੍ਹ ਸ਼ਾਮ 7 ਵਜੇ ਦੇ ਕਰੀਬ ਆਪਣੇ ਪੇਇੰਗ ਗੈਸਟ ਵਿੱਚ ਪੱਖੇ ਨਾਲ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। ਦੋਸਤਾਂ ਮੁਤਾਬਕ ਮਰਨ ਵਾਲੇ ਦੀ ਪਹਿਚਾਣ ਨਿਤਿਨ ਕੁਮਾਰ ਦੇ ਰੂਪ ਵਿੱਚ ਹੋਈ ਹੈ, ਜਿਸ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ। ਮਰਨ ਵਾਲਾ ਖਰੜ ਸਥਿਤ ਦਰਪਣ ਸਿਟੀ ਵਿੱਚ ਆਪਣੇ ਦੋਸਤਾਂ ਦੇ ਨਾਲ ਰਹਿੰਦਾ ਸੀ। ਇਸ ਮਾਮਲੇ ਵਿੱਚ ਪਿਤਾ ਨੇ ਕਿਹਾ ਕਿ ਮਰਨ ਵਾਲਾ ਨਿਤਿਨ ਯੂਨੀਵਰਸਿਟੀ ਦੇ ਵਾਰਡਨ ਤੋਂ ਪਰੇਸ਼ਾਨ ਸੀ, ਜਿਸ ਕਰਕੇ ਉਸ ਨੇ ਇੰਨਾ ਵੱਡਾ ਕਦਮ ਚੁੱਕ ਲਿਆ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਬੱਚਾ ਹੈਗਾ ਇੱਕ ਨਿਤਿਨ ਰਾਮ, ਨਿਤਿਨ ਪੁੱਤਰ ਸ਼ੀਸ਼ ਰਾਮ, ਇਹ ਭਵਾਨੀ ਹਰਿਆਣੇ ਦੇ ਰਹਿਣ ਵਾਲਾ ਹੈ। ਇੱਥੇ CU CHANDIGARH UNIVERCITY ਆਪਣੇ ਫੋਰੈਂਸਿਕ ਸਾਇੰਸ ਦੀ ਪੜ੍ਹਾਈ ਕਰ ਰਿਹਾ ਸੀਗਾ, ਤੇ ਪਹਿਲੇ ਸਾਲ ਦੇ ਵਿੱਚ ਹੀ ਸੀਗਾ। ਤੇ ਇਹ ਮੁੰਡਾ 2 ਕੁ ਦਿਨਾਂ ਤੋਂ ਇਹਨਾਂ ਨੇ ਦੱਸਿਆ ਉਹਦੇ ਪੇਰੈਂਟਸ ਨੇ ਵੀ ਪਰੇਸ਼ਾਨ ਸੀ, ਤੇ ਫਿਰ ਵੀ ਅਸੀਂ ਮਤਲਬ ਉਹਦੀ ਪੋਸਟਮਾਰਟਮ ਕਰਾ ਰਹੇ ਹਾਂ। ਉਹਦਾ ਜੋ ਵੀ ਹੈ ਉਹਦੇ ਵਿੱਚ ਆਇਆ ਰਿਪੋਰਟ ਦੇ ਵਿੱਚ, ਉਸ ਹਿਸਾਬ ਨਾਲ ਕਾਰਵਾਈ ਕੀਤੀ।
ਸਰ, ਉਹਦਾ ਰੂਮਮੇਟ ਕਹਿ ਰਹੇ ਆ, ਉਹਦੇ ਫਾਦਰ ਵੀ ਕਹਿ ਰਹੇ ਆ ਕਿ ਕਾਲਜ ਵੱਲੋਂ ਵੀ ਉਹਨੂੰ ਜਿਹੜਾ ਪਰੇਸ਼ਾਨ ਕੀਤਾ ਜਾਂਦਾ ਸੀ, ਕਿਉਂਕਿ ਐਡਮਿਟ ਕਾਰਡ ਨਹੀਂ ਦਿੱਤਾ ਦਿੰਦੇ ਜੀ।
ਨਹੀਂ, ਦੇਖੋ, ਮੇਰੀ ਤਫਤੀਸ਼ ਦੇ ਵਿੱਚ ਐਸਾ ਕੁਝ ਨਹੀਂ ਆਇਆ। ਨਾ ਉਹਦੇ ਪੇਰੈਂਟਸ ਨੇ ਐਸੀ ਗੱਲ ਦੱਸੀ ਹੈ, ਨਾ ਉਹਦੇ ਦੋਸਤਾਂ ਨੇ ਕੋਈ ਗੱਲ ਇਹੋ ਜਿਹੀ ਕਹੀ ਹੈ ਵੀ ਕਾਲਜ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੋਵੇ। ਉਹ ਤਾਂ ਸਿਰਫ ਬੱਚੇ ਦੇ ਆਪਣੇ ਡਿਪੈਂਡ ਹੁੰਦਾ ਵੀ ਉਹਦੀਆਂ ਕੋਈ ਐਡਮਿਟ ਕਾਰਡ ਹੈ, ਜੋ ਕਈ ਵਾਰੀ ਲੈਕਚਰ ਸ਼ਾਰਟ ਹੋ ਜਾਂਦੇ ਆ, ਅਸੀਂ ਵੀ ਕਾਲਜਾਂ 'ਚ ਪੜ੍ਹੇ ਆ, ਉਦੋਂ ਕਾਲਜ ਵਾਲੇ ਜ਼ਰੂਰ ਕਹਿੰਦੇ ਹੁੰਦੇ ਆ ਵੀ ਆਪਣੇ ਮਾਂ ਪਿਓ ਨੂੰ ਦੱਸੋ ਜਾਂ ਬੁਲਾਓ, ਤੁਹਾਡੀ ਕਿਉਂ ਹਾਜ਼ਰੀਆਂ ਘੱਟ ਨੇ। ਇੱਦਾਂ ਦਾ ਕੁਝ ਹੋ ਸਕਦਾ ਹੈ, ਪਰ ਮੇ ਬੀ ਅਜੇ ਤੱਕ ਮੇਰੀ ਤਫਤੀਸ਼ ਕੁਛ ਨਹੀਂ ਆਇਆ।
ਮੈਂ ਮਤਲਬ ਕਿ ਇੱਕ ਦੋਸਤ ਆ ਰਿਹਾ ਸੀਗਾ, ਆਪਣੇ ਪਿੰਡ ਤੋਂ ਦੋਸਤ ਆਇਆ ਸੀਗਾ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਇੱਕ ਦਿਨ ਦਾ ਪੇਪਰ ਹੈ ਮੇਰਾ, ਵੀ ਇੱਕ ਦਿਨ ਲਈ ਰਹਿਣ ਨੂੰ ਜਗ੍ਹਾ ਚਾਹੀਦੀ। ਉਹ ਇਹਨਾਂ ਦੇ ਫਲੈਟ ਤੇ ਆ ਰਿਹਾ ਸੀ। ਫਿਰ ਤਾਂ ਇਹਨਾਂ ਦੇ ਫਲੈਟ ਤੇ ਆਉਣ ਲੱਗਿਆ ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਮੈਨੂੰ ਛੱਡ ਦੇ ਉੱਥੇ ਤੱਕ। ਮੈਂ ਚੱਲ ਠੀਕ ਹੈ, ਛੱਡ ਦਿੰਦਾ। ਫਿਰ ਮੈਂ ਉਹਨੂੰ ਲੈ ਕੇ ਉਹਦੇ ਫਲੈਟ ਗਿਆ ਤੇ ਅੰਕਿਤ ਬਾਹਰ ਜਾ ਰਿਹਾ ਸੀ ਘੁੰਮਣ। ਤਾਂ ਮੈਨੂੰ ਕਿਹਾ, ਮੈਂ ਕਿਹਾ ਬਾਈ ਗੋਲੂ 3 ਦਿਨ ਤੋਂ ਰੋਈ ਰਿਹਾ ਏ, ਵੀ ਅੱਜ ਵੀ ਮੈਂ ਕਿਹਾ ਰੋ ਰਿਹਾ ਸੀ ਉਹ। ਮੈਂ ਕਿਹਾ ਇੱਕ ਕੰਮ ਕਰਦੇ, ਉਹਨਾਂ ਬੈਠ ਕੇ ਗੱਲ ਕਰਦੇ ਤੇ ਉਹਨੂੰ ਘਰੇ ਭੇਜਦੇ ਆ ਚੁੱਪਚਾਪ, ਵੀ ਆਪਣੇ ਘਰਦਿਆਂ ਨਾਲ ਜਾ ਕੇ ਗੱਲ ਕਰ ਲੂ, ਜੋ ਵੀ ਉਹਨੂੰ ਪਰੇਸ਼ਾਨੀ ਹੈ ਜਾਂ ਟੈਨਸ਼ਨ ਹੈ ਜੋ ਵੀ ਹੈ, ਵੀ ਉਹ ਉਹਦੀ ਐਂ ਹੋ ਜੂਗੀ। ਇੰਨੇ ਨੂੰ ਫਿਰ ਅਸੀਂ ਨੌਕ ਕਰਿਆ, ਕੁੰਡਾ ਖੋਲ੍ਹਿਆ ਨਹੀਂ। ਉਹਨੇ ਪਰਸੋਂ ਵੀ ਆਪਣੇ ਆਪ ਨੂੰ ਬੰਦ ਕਰਿਆ ਸੀ, ਪਰ 2 ਘੰਟੇ ਬਾਅਦ ਆਪਣੇ ਆਪ ਬਾਹਰ ਆ ਗਿਆ ਸੀ ਸੋ ਸੂ ਕੇ। ਸਾਨੂੰ ਐਂ ਸੀ ਵੀ ਅੱਜ ਵੀ ਸੋਈ ਰਿਹਾ ਹੋਣਾ, ਪਰ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਅੰਕਿਤ ਨੇ ਬੈਲਕਨੀ 'ਚ ਜਾ ਕੇ, ਦੋ ਗੇਟ ਨੇ ਉਹ ਰੂਮ ਦੇ, ਦੂਸਰਾ ਗੇਟ ਫਿਰ ਉਹਨੇ ਖੁੱਲ੍ਹਾ ਹੀ ਪਿਆ ਸੀ, ਉਹ ਖੋਲ੍ਹ ਕੇ ਉਹਨੇ ਕੁੰਡੀ ਖੋਲ੍ਹੀ ਤਾਂ ਦੇਖਿਆ ਲਟਕ ਰਿਹਾ ਸੀ ਉਹ ਫਿਰ।
ਕੀ ਲੱਗ ਰਿਹਾ, ਕਿਹੜੇ ਪ੍ਰੈਸ਼ਰ ਮਾ ਆ ਕੇ ਉਸਨੇ ਇਹ ਸੁਸਾਈਡ ਕੀਤਾ?
ਕਾਲਜ ਦਾ ਹੀ ਸੀਗਾ, ਕਿਉਂਕਿ ਦੁਪਹਿਰੇ 2:30 ਵਜੇ ਮੇਰੇ ਕੋਲ ਆਇਆ ਸੀ। ਉਹਨੇ ਮੈਨੂੰ ਐਂ ਕਿਹਾ ਸੀ, ਕਹਿੰਦਾ ਕਾਲਜ ਵਾਲਿਆਂ ਨਾਲ ਲੜਾਈ ਹੋ ਗਈ ਤੇ ਕਾਲਜ ਵਾਲਿਆਂ ਨੇ ਘਰਦਿਆਂ ਨੂੰ ਬੁਲਾਇਆ ਹੁਣ ਤੇ ਫਿਰ ਦੇਖਦੇ, ਕਿਉਂਕਿ ਉਹਦੇ ਓਰੀਜਨਲ ਡਾਕੂਮੈਂਟ ਅੰਦਰ ਸੀਗੇ ਕਾਲਜ ਦੇ, ਤੇ ਉਹਦੇ ਪਾਪਾ ਕਹਿ ਰਹੇ ਸੀ ਵੀ ਸਾਰਾ ਕੁਝ ਛੱਡ ਛੁੱਟ ਕੇ ਆ ਜਾ ਵਾਪਸ। ਉਹ ਕਹਿੰਦਾ ਮੇਰਾ ਸਾਲ ਖਰਾਬ ਹੋ ਜਾਊਗਾ, ਇਹ ਹੋ ਜਾਊਗਾ। ਪੜ੍ਹਦਾ ਸੀ, BSc ਕਰਦਾ ਸੀ ਉਹ, ਵਧੀਆ ਸੀ ਪੜ੍ਹਨੇ ਦੇ ਵਿੱਚ ਵੀ। ਉਹਨੂੰ ਪੜ੍ਹਨੇ ਦਾ ਐ ਸੀ ਵੀ ਮੇਰੀ ਇੱਕ ਵਾਰ ਡਿਗਰੀ ਹੋ ਜੇ, ਫਿਰ ਮੈਂ ਬਾਅਦ ਵਿੱਚ NDA ਦੀ ਤਿਆਰੀ ਕਰ ਲੂੰਗਾ।
सर, आप नितिन के फादर हो जी?
Yes sir.
क्या नाम है आपका?
मेरा नाम शीश राम है जी।
कब लड़के का फोन आया, उसने कुछ बताया आपको क्यों उसने सुसाइड का इतना बड़ा स्टेप क्यों उठाया?
सर, ये स्टेप उठाया है, इसके लिए मेरे को थोड़ा कुछ डाउट है। मेरे लड़के का मेरे को 3 बजे तक बात हुआ है कल, सुसाइड होने से पहले 3 बजे तक बात हुआ है। उसके बाद ये रूम पर आया है। रूम पर आने के बाद में फिर शाम को हमने फ़ोन किया, जब इसका कॉल नहीं मिला तो फिर हमारा इसका रूममेट था, उससे हमने फ़ोन किया तो उन्होंने बताया कि ऐसे ऐसे इसका ये नितिन तो सुसाइड कर गया है।
कितने बजे बताया?
ये मेरे को लगभग 7 बजे का लगभग बात है ये सब शाम को साहब।
शाम को? अच्छा।
और बाकी जो मैंने जो रूम के अंदर जो अभी सिचुएशन देखा जाकर जहाँ सुसाइड किया है, वहाँ पर मेरे को लगता है जिस टेबल के ऊपर जहाँ कुर्सी रखी है वो कुर्सी भी ऐसे रखी हुई है। और जो क्योंकि अगर जब फांसी लगाता है कुर्सी गिरने का डर रहता है, और वो फांसी क्या है कि इतनी हाइट पर नहीं है जितना उसको पैर लग सकते हैं उसके ऊपर, बेड के ऊपर। हाँ जी, तो मैं इसको ये नहीं बोल सकता कि ये सुसाइड केस है, इसको इंक्वायरी करने से पता चलेगा कि ये क्या हो सकता है, मर्डर केस है।
उसका रूममेट तो कह रहे हैं कि वो कॉलेज से परेशान था क्योंकि एडमिट कार्ड नहीं था मतलब उसको।
नहीं, देखो सर, ये तो है, पहले बताता, मेरी बात भी हुई थी, फिर मैंने उसको बोल दिया था बेटा कोई बात नहीं, आपकी कोई ज़्यादा उम्र नहीं है, आप आ सकते हो, घर पर आ जाओ आराम से, कोई नहीं, अगले साल दे लेंगे, कोई दिक्कत नहीं है।
उसने आपको बताया था पहले?
तो अग्री हो गया था वो, बोला ठीक है पापा मैं अपनी मार्कशीट वगैरह लेके आ जाता हूँ, 10th और +2 की वो जमा होती है, वो लेके आ जाता हूँ, कल मैं आप लेने के लिए आ जाना मेरे को 10 तारीख को। मैं ठीक है।